ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਵਿੱਚ ਜਿਮਨੀ ਚੋਣਾਂ ਦਾ ਸਿਆਸੀ ਅਖਾੜਾ ਭਖਿਆ ਨਜ਼ਰ ਆ ਰਿਹਾ ਹੈ। ਇਸੀ ਸਿਆਸੀ ਅਖਾੜੇ ਦੇ ਵਿਚਾਲੇ ਇੱਕ ਮਸਲਾ ਉੱਭਰ ਕੇ ਸਾਹਮਣੇ ਆਇਆ, ਉਹ ਸੀ ਸ਼ਹਿਰ ਨੂੰ ਸਮਾਰਟ ਸਿਟੀ ਬਣਾਉਣ ਲਈ ਆਏ ਹੋਏ ਫੰਡ ਦਾ। ਇਹ ਕਿਹਾ ਜਾ ਰਿਹਾ ਹੈ ਕਿ ਉਹਨਾਂ ਫੰਡਾਂ ਦੇ ਵਿੱਚ ਵੱਡੇ ਪੱਧਰ ਤੇ ਘਪਲੇਬਾਜ਼ੀ ਹੋਈ ਹੈ, ਉਹਨਾਂ ਫੰਡਾਂ ਦਾ ਮਿਸਯੂਜ਼ ਵੀ ਹੋਇਆ ਔਰ ਉਹ ਫੰਡ ਜਿਹੜੇ ਨੇ ਪ੍ਰੋਪਰ ਸ਼ਹਿਰ ਨੂੰ ਸਾਫ਼ ਸੁਥਰਾ ਕਰਨ ਤੇ ਸ਼ਹਿਰ ਦੇ ਪ੍ਰੋਜੈਕਟਾਂ ਦੇ ਉੱਪਰ ਨਹੀਂ ਲੱਗੇ। ਕਈ ਹਜ਼ਾਰ ਕਰੋੜ ਜਿਹੜੇ ਨੇ ਸ਼ਹਿਰ ਨੂੰ ਮਿਲੇ ਸੀ। Principal Budhram ਵਰਕਿੰਗ ਪ੍ਰਧਾਨ ਜਿਹੜੇ ਨੇ ਆਮ ਆਦਮੀ ਪਾਰਟੀ ਦੇ, ਉਹ ਸਾਡੇ ਨਾਲ ਨੇ, ਗੱਲਬਾਤ ਕਰ ਰਹੇ ਹਾਂ। ਪ੍ਰਿੰਸੀਪਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਕਿਉਂਕਿ ਸਮਾਰਟ ਸਿਟੀ ਘੋਟਾਲਾ ਜਿਹੜਾ ਹੈ ਵੱਡੇ ਪੱਧਰ ਤੇ ਉੱਭਰ ਕੇ ਸਾਹਮਣੇ ਆ ਰਿਹਾ ਹੈ, ਮੁੱਖ ਮੰਤਰੀ ਸਾਹਿਬ ਦੇ ਕੋਲ ਵੀ ਲੋਕ ਜਾ ਰਹੇ ਨੇ ਕਿ ਘੱਟੋ ਘੱਟ ਜਾਂਚ ਕਰਵਾਓ ਕਿ ਆਖਿਰ ਇਸ ਘੋਟਾਲੇ ਦੇ ਵਿੱਚ ਜਿਹੜਾ ਪੈਸਾ ਜਿਸ ਦੀ ਦੁਰਵਰਤੋਂ ਹੋਈ ਹੈ, ਉਹ ਪੈਸਾ ਗਿਆ ਕਿਸ ਦੀ ਜੇਬ ਦੇ ਵਿੱਚ ਹੈ। ਕੀ ਕਹਿਣਾ ਚਾਹੋਗੇ ਇਸ ਮਸਲੇ ਨੂੰ ਲੈ ਕੇ?
ਦੇਖੋ, ਜਿਹੜੀ 5 ਸਾਲ ਦਾ ਸਰਕਾਰ ਸੀ ਨਾ ਕਾਂਗਰਸ ਦੀ, ਇਹ ਜੇ ਮੈਂ ਕਹਾਂ ਵੀ ਘੁਟਾਲਿਆਂ ਦੀ ਸਰਕਾਰ ਸੀ, ਕੋਈ ਅਤਕਥਨ ਨਹੀਂ ਹੈ। ਤੁਸੀਂ ਭਾਵੇਂ ਕੋਈ ਧਰਮਸੋਤ ਦੇ ਘੁਟਾਲੇ ਹੋਣ ਜਾਂ ਜਿਹੜੇ ਦੂਜੇ ਨੇ ਆਸ਼ੂ ਦੇ, ਆਸ਼ੂਤੋਸ਼ ਦੇ ਜਿਹੜਾ ਹੈਗਾ ਆਸ਼ੂ ਦੇ ਉਹਦੇ ਘੁਟਾਲੇ ਹੋਣ ਜਾਂ ਸ਼ਾਮ ਸੁੰਦਰ ਅਰੋੜਾ ਦੇ ਘੁਟਾਲੇ, ਆਪਾਂ ਦੇਖ ਹੀ ਲਿਆ ਜਿੱਥੇ ਵਿਜੀਲੈਂਸ ਫਿਰਦੀ ਹੈ, ਘੁਟਾਲਿਆਂ ਦੀ ਭਰਮਾਰ ਸੀ। ਉਹ ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਨਾ ਤਾਂ ਕੈਪਟਨ ਅਮਰਿੰਦਰ ਸਿੰਘ ਨੇ, ਨਾ ਹੀ 3 ਸਾਲ ਚੰਨੀ ਨੇ, ਜਿਹੜਾ 3 ਮਹੀਨੇ ਪਿੱਛੇ 6 ਮਹੀਨੇ ਰਿਹਾ, ਕੋਈ ਇਹਦੇ ਬਾਰੇ ਉਹਨਾਂ ਦਾ ਧਿਆਨ ਹੀ ਨਹੀਂ ਗਿਆ, ਕੁਛ ਮਰਜ਼ੀ ਖਾਈ ਚੱਲੋ। ਔਰ ਜਿਹੜਾ ਪੰਜਾਬ 'ਚ ਸਰਕਾਰ ਕਰਜ਼ਾ ਚੜ੍ਹਿਆ ਪਿਛਲੇ ਕਾਂਗਰਸ ਸਰਕਾਰ ਦੇ ਵਿੱਚ, ਉਹ ਇਹੀ ਸੀਗਾ ਵੀ ਲੈ ਕੇ ਕਰਜ਼ੇ ਥੋੜ੍ਹਾ ਮੋੜਾ ਕਰੀ ਗਿਆ, ਪਿੱਛੇ ਬੱਚੇ ਖਾਈ ਵੀ ਗਏ ਸਾਰੇ ਕਰਜ਼ੇ, ਤਾਂ ਇਹਦਾ ਵਿਕਾਸ ਨਹੀਂ ਹੋਇਆ ਨਾ। ਇਸ ਕਰਕੇ ਜਦ ਤੁਹਾਡੀ ਹੁਣ ਗੱਲ ਸੁਣਾ, ਮੈਨੂੰ ਤਾਂ ਬੜਾ ਅਚੰਭਾ ਹੁੰਦਾ ਇਸ ਗੱਲ ਸੁਣ ਕੇ ਵੀ ਯਾਰ ਤੁਸੀਂ ਇੱਕ ਸਮਾਰਟ ਸਿਟੀ ਵਾਸਤੇ ਤੁਸੀਂ ਐਡੇ ਜਿਹੇ ਪੈਸੇ ਆਏ ਨੇ ਤਾਂ ਜ਼ਿੰਮੇਵਾਰ ਕੌਣ ਹੈ? ਸਾਰਿਆਂ ਨਾਲੋਂ ਵੱਡੀ ਗੱਲ ਤਾਂ ਦੇਖੋ ਕਾਂਗਰਸ ਦੀ ਜਿਹੜੀ ਸੁਰਿੰਦਰ ਕੌਰ ਹੈ, ਇਹ ਪੂਰੇ ਕਹਿੰਦੇ 25 ਸਾਲ 5 ਵਾਰੀ ਕਹਿੰਦੇ ਐਮਸੀ ਰਹੀ ਹੈ ਔਰ ਇੱਕ ਵਾਰੀ ਸੀਨੀਅਰ ਮੀਤ ਪ੍ਰਧਾਨ ਵੀ ਰਹੀ ਹੈ। ਮੈਨੂੰ ਇਹ ਵੀ ਪਤਾ ਲੱਗਿਆ ਕਿ ਭਰੋਸੇਯੋਗ ਸੂਤਰਾਂ ਤੋਂ ਵੀ ਉਸ ਵਕਤ ਇਹ ਡਿਪਟੀ ਸੀਨੀਅਰ ਮੀਤ ਪ੍ਰਧਾਨ ਸੀ। ਤਾਂ ਸਾਰਿਆਂ ਨਾਲੋਂ ਵੱਡੀ ਗੱਲ ਹੈ ਵੀ ਗਏ ਕਿੱਥੇ ਫਿਰ? ਹੁਣ ਕਾਂਗਰਸੀਆਂ ਦਾ ਤਾਂ ਇਹ ਪੱਕਾ ਹੈ, ਕਾਂਗਰਸੀਆਂ ਦਾ ਪੱਕਾ ਹੈ ਵੀ ਉਹਨਾਂ ਨੇ ਤਾਂ ਪੈਸੇ ਖਾਣੇ ਖਾਣੇ ਨੇ। ਸੋ ਮੈਂ ਤੁਹਾਡੇ ਜ਼ਰੀਏ 'ਚ ਪਤਾ ਲੱਗਿਆ, ਮੈਂ ਸੀਐਮ ਸਾਹਿਬ ਦੇ ਨੋਟਿਸ ਵੀ ਲਿਆਉਂਗਾ, ਸੀਐਮ ਸਾਹਿਬ ਨੋਟਿਸ ਆਲਰੇਡੀ ਵੈਸੇ ਆ ਗਿਆ ਹੋਊਗਾ ਕਿ ਐਡਾ ਵੱਡਾ ਜਿਹੜਾ ਅੱਜ ਜੇ ਅਸੀਂ ਮੈਂ ਹੁਣ ਵੈਸਟ 'ਚ ਗਿਆ, ਸਾਰੇ ਹਲਕੇ ਜਾਂਦੇ ਹਾਂ, ਚਲੋ ਜਿਮਨੀ ਚੋਣ ਹੋਈ ਆ, ਮਾੜੀ ਗੱਲ ਹੋਈ ਹੈ, ਲੋਕਾਂ ਦਾ ਭਾਰ ਵਧਿਆ, ਵਿੱਤੀ ਭਾਰ ਵਧਿਆ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਉੱਤੇ, ਪਰੰਤੂ ਇਹਦੇ ਨਾਲ ਇੱਕ ਫਾਇਦਾ ਇਹ ਹੋਇਆ ਇਸ ਵੈਸਟ ਵਿੱਚ ਕਿ ਲੋਕਾਂ ਦੀਆਂ ਸਮੱਸਿਆਵਾਂ ਨੂੰ ਨੇੜੇ ਹੋ ਕੇ ਸਰਕਾਰ ਨੇ ਵੇਖ ਲਿਆ। ਤਾਂ ਵੈਸਟ ਦੇ ਵਿੱਚ ਐਡਾ ਬੁਰਾ ਹਾਲ ਹੈ ਜੀ, ਸਲਮ ਏਰੀਆ ਹੈ ਪੂਰਾ, ਤਾਂ ਤੁਸੀਂ ਫਿਰ 75 ਸਾਲ ਦੇ ਕੀ ਕਰਦੇ ਰਹੇ ਜੀ ਹੁਣ ਤੱਕ? ਸਾਡੀ ਸਰਕਾਰ ਦਾ 2 ਸਾਲ ਹੋ ਗਿਆ ਇਹਨੂੰ, ਉਹਦਾ ਗਾਹਾਂ ਚੱਲੂਗਾ ਇਸ ਸਾਲ ਦੇ ਵਿੱਚ। ਸਾਡੇ ਤਾਂ ਜਿਹੜੀਆਂ ਇੱਕ ਪਾਲਿਸੀਆਂ ਪੰਜਾਬ ਲੈਵਲ ਦੀਆਂ ਬਣੀਆਂ ਨੇ, ਬਿਜਲੀ ਫਰੀ ਕਰਨ ਦੀ ਹੈ ਜਾਂ ਭਾਵੇਂ ਨੌਕਰੀ ਫਰੀ ਕਰਨ, ਨੌਕਰੀਆਂ ਦੇ ਬਿਨਾਂ ਸਿਫਾਰਸ਼ ਦੇਣ ਦੀ ਹੈ, ਬਿਨਾਂ ਪੈਸੇ ਦੇਣ ਦੀ ਹੈ, ਜਾਂ ਅਸੀਂ ਆਮ ਆਦਮੀ ਕਲੀਨਿਕ ਖੋਲ੍ਹੇ ਨੇ, ਜਾਂ ਅਸੀਂ ਸਕੂਲਾਂ ਵਾਸਤੇ ਫੰਡ ਜਾਰੀ ਕੀਤੇ ਨੇ। ਸੋ ਜਿਹੜਾ ਲੋਕਾਂ ਦੀਆਂ ਬੁਨਿਆਦੀ ਸਹੂਲਤਾਂ ਨੇ, ਸੀਵਰੇਜ ਦਾ ਮਸਲਾ ਸੀਗਾ, ਪੀਣ ਵਾਲੇ ਪਾਣੀ ਦਾ ਮਸਲਾ ਸੀ, ਮੈਂ ਦੇਖਿਆ ਵੀ ਕਈ ਥਾਵਾਂ ਦੇ ਉੱਤੇ 10 ਬਾਈ 12 12 ਦੇ ਕਮਰੇ ਨੇ, ਲੋਕ ਵਿੱਚ ਹੀ ਬਾਥਰੂਮ ਹੈ, ਵਿੱਚ ਹੀ ਉਹ ਹੈ, ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਰਹਿੰਦੇ ਨੇ। ਪਰੰਤੂ ਸਮਾਰਟ ਸਿਟੀ ਨਾਂ 'ਤੇ ਜਿਹੜੇ ਫੰਡ ਦੇ ਘਪਲੇ ਕੀਤੇ ਨੇ, ਤਾਂ ਇਹਨਾਂ ਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ।
ਸਾਡੀ ਸਰਕਾਰ ਹੈ, ਕੋਈ ਗੱਲ ਨਹੀਂ ਹੈ, ਬਿਲਕੁਲ ਇਹਦੀ ਗੱਲ ਨੋਟਿਸ ਲਿਆਵਾਂਗੇ ਹਾਈ ਕਮਾਂਡ ਦੇ ਵਿੱਚ ਔਰ ਇਹਨਾਂ ਦੇ ਕਰਾਵਾਂਗੇ ਵੀ, ਤਾਂ ਜੋ ਲੋਕਾਂ ਦਾ ਪਤਾ ਲੱਗੇ। ਔਰ ਪਤਾ ਲੱਗ ਗਿਆ ਲੋਕਾਂ ਨੂੰ, ਇਸ ਤਾਂ ਕਾਫੀ ਵੱਡੀ ਗੱਲ ਦਾ ਲੋਕਾਂ ਨੂੰ ਕਾਫੀ ਵੱਡੀ ਗੱਲ ਦਾ ਲੱਗਿਆ। ਬੀਬੀ ਨੂੰ ਪੁੱਛਦੇ ਨੇ ਵੀ ਬੀਬੀ 5 ਸਾਲ ਹੋ ਗਏ ਤੈਨੂੰ ਬਣੀ ਨੂੰ, 25 ਸਾਲ ਹੋ ਗਏ, ਤੇਰਾ ਕੋਈ ਦੱਸਦਾ ਵੀ ਤੇਰੀ ਕੀ ਦੇਣਾ ਹੈ? ਸਾਡਾ ਭਗਤ ਜੀ ਹੁਣ ਬਣਨਗੇ, ਉਹਨਾਂ ਦੀ ਕੋਈ ਗੁਜ਼ਾਰੀ ਪਤਾ ਪਿੱਛੋਂ ਕਰ ਲਿਓ ਤੁਸੀਂ ਪਤਾ। ਜੇ ਮਾੜੀ ਕਾਰਗੁਜ਼ਾਰੀ ਸੀ ਪਿਛਲੇ ਵਾਰੀ ਸ਼ੀਤਲ ਅੰਗੁਰਾਲ ਦੀ, ਉਹਨੇ ਅਸਤੀਫਾ ਦੇਤਾ ਤਾਂ ਉਹ ਲੋਕ ਉਹਨੂੰ ਭੰਡ ਵੀ ਰਹੇ ਨੇ ਵੀ ਯਾਰ ਤੇਰਾ ਫਰਜ਼ ਬਣਦਾ ਸੀ ਤੂੰ 5 ਸਾਲ ਰਹਿੰਦਾ, ਸਾਡੇ ਕੰਮ ਕਰਦਾ। ਜੇ ਨਹੀਂ ਕੀਤਾ ਤਾਂ ਸ਼ਸ਼ੀ ਰੰਕੂ ਨੇ ਉਹਨੂੰ MP ਬਣਾਇਆ ਸੀ, ਉਹਨੇ ਉਹਦਾ ਫਰਜ਼ ਬਣਦਾ ਸੀ। ਇੱਕ ਨੈਤਿਕ ਕਿਰਦਾਰ ਦੀ ਗੱਲ ਵੀ ਹੁੰਦੀ ਹੈ ਯਾਰ। ਤੇ ਅੱਜ ਫਿਰ ਕਿਹੜਾ ਜਿੱਤ ਗਿਆ ਉਹ? ਸਾਡੀ ਸਰਕਾਰ ਹੁੰਦੀ ਜੇ ਪਹਿਲਾਂ ਜਿੱਤਿਆ ਤਾਂ ਸੀ, ਅਸੀਂ ਹੁਣ ਵੀ ਜਿੱਤਿਆ ਸਕਦੇ ਸੀਗੇ। ਸੋ ਇਸ ਕਰਕੇ ਕਾਫੀ ਵੱਡੀ ਮਤਲਬ ਇਹ ਲੋਕਾਂ ਦੀ ਦੂਰੀ ਹੈ ਇੱਕ ਬਣਾ ਰੱਖਿਆ ਵੋਟਰਾਂ ਤੋਂ ਇਹਨਾਂ ਲੋਕਾਂ ਨੇ ਸਿਰਫ ਆਪਦੇ ਨਿੱਜੀ ਹਿੱਤ ਵਾਸਤੇ। ਅਸੀਂ ਸਮਝਦੇ ਕਿ ਬਹੁਤ ਮਾੜੀ ਗੱਲ ਹੈ।
ਲੇਕਿਨ ਪ੍ਰਿੰਸੀਪਲ, ਤੁਸੀਂ ਖੁਦ ਇਸ ਹਲਕੇ ਦਾ ਜ਼ਿਕਰ ਕੀਤਾ, ਵੈਸਟ ਹਲਕੇ ਦਾ। ਅਸੀਂ ਵੀ ਲਗਾਤਾਰ ਵੈਸਟ ਹਲਕੇ ਦੇ ਵਿੱਚ ਜਾ ਰਹੇ ਹਾਂ। ਇੱਕ ਘੰਟੇ ਦੀ ਬਰਸਾਤ ਦੇ ਵਿੱਚ ਗੋਡੇ ਗੋਡੇ ਪਾਣੀ ਖੜਾ ਹੋ ਜਾਂਦਾ ਹੈ, ਗੰਦਗੀ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਨੇ, ਸੀਵਰੇਜ ਦਾ ਪਾਣੀ ਜਿਹੜਾ ਹੈ ਉਹ ਲੋਕਾਂ ਦੇ ਪੀਣ ਵਾਲੇ ਪਾਣੀ ਦੇ ਵਿੱਚ ਮਿਕਸ ਹੋ ਰਿਹਾ ਹੈ। ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਤੁਸੀਂ ਮੰਨਦੇ ਹੋ ਕਿ ਵਾਕਿਆ ਹੀ ਆ ਜਿਹੜੀਆਂ ਸਮੱਸਿਆਵਾਂ ਨੇ ਇਸ ਦਾ ਹੱਲ ਹੋ ਪਾਊਗਾ?
ਦੇਖੋ, ਜਾਗਰਤੀ ਹਰੇਕ ਗੱਲ ਦੀ ਸਮੱਸਿਆ ਦਾ ਹੱਲ ਹੈ। ਲੋਕਾਂ ਨੂੰ ਜਦੋਂ ਅਸੀਂ ਜਾਗਰਤ ਕਰਾ ਰਹੇ ਹਾਂ, ਤੁਸੀਂ ਵੀ ਕਰਾ ਰਹੇ ਹੋ, ਅਸੀਂ ਵੀ ਕਰਾ ਰਹੇ ਹਾਂ, ਤੁਹਾਨੂੰ ਵੀ ਇਸੇ ਬਾਈ ਇਲੈਕਸ਼ਨ ਹੋਈ ਤਾਂ ਤੁਹਾਨੂੰ ਆਉਣ ਦਾ ਮੌਕਾ ਮਿਲ ਗਿਆ, ਇਹ ਗੱਲ ਤੁਸੀਂ ਵੇਖ ਲਈ ਚੰਗੀ ਤਰ੍ਹਾਂ ਤਾਂ ਸਾਡਾ ਪਤਾ ਲੱਗਿਆ। ਚਲੋ ਅਸੀਂ 75 ਸਾਲ ਦੀ ਗੱਲ ਛੱਡੋ ਭਰਾ, ਖਾੜਕੂਵਾਦ ਤੋਂ ਬਾਅਦ ਤਾਂ 30 ਸਾਲ ਰਹੇ, 30 ਸਾਲ 'ਚ 15 ਸਾਲ ਕਾਂਗਰਸ, 15 ਸਾਲ ਅਕਾਲੀ ਰਹੇ। ਇਹਦਾ ਮਤਲਬ ਉਹਨਾਂ ਸਰਕਾਰਾਂ ਨੇ ਵੀ ਇਹਨਾਂ ਦੇ ਵੱਲ ਕੋਈ ਧਿਆਨ ਨਹੀਂ ਦਿੱਤਾ। ਅੱਜ ਜੇਕਰ ਸਲਮ ਏਰੀਆ ਇੱਥੇ ਹੈਗਾ, ਜੇਕਰ ਇੱਥੇ ਵੱਡੀ ਪੱਧਰ ਤੇ ਕੋਈ ਹੋਰ ਭਰਮਾਰ ਹੋ ਰਹੀ ਹੈ, ਗੰਦਗੀ ਦੀ ਭਰਮਾਰ ਹੈ, ਤਾਂ ਇਹਦਾ ਜਿਹੜਾ ਇਹ ਵਿਵਸਥਾ ਨੂੰ ਕਾਇਮ ਰੱਖਣ ਵਾਸਤੇ ਇਹਨਾਂ ਦੇ ਇਹ ਲੋਕ ਜ਼ਿੰਮੇਵਾਰ ਨੇ ਜਿਹੜੇ ਹੁਣ ਸਾਡੇ ਖਿਲਾਫ ਇਲੈਕਸ਼ਨ ਲੜ ਰਹੇ ਨੇ, ਭਾਵੇਂ ਉਹ BJP ਦੇ ਨੇ ਤੇ ਭਾਵੇਂ ਉਹ ਅਕਾਲੀ ਦਲ ਦੇ ਨੇ ਤੇ ਭਾਵੇਂ ਉਹ ਕਾਂਗਰਸ ਦੇ ਨੇ। ਔਰ ਸਾਡੀ ਸਰਕਾਰ ਹੁਣ ਆਈ ਹੈ, ਅਸੀਂ ਇਹ ਸਾਰੀ ਵਿਵਸਥਾ ਬਦਲਣ ਚੱਲੇ ਹੋਏ ਆ, ਕੋਈ ਗੱਲ ਨਹੀਂ ਹੈ। ਇਹਦੇ ਵਾਸਤੇ ਸਮਾਂ ਬਹੁਤ ਲੰਮਾ ਚਾਹੀਦਾ ਹੈ। ਨੇੜੇ ਤੌਰ ਤੇ CM ਸਾਹਿਬ ਨੇ ਖੁਦ ਵੇਖ ਲਿਆ, ਉਹਦਾ ਹੱਲ ਲੱਭ ਲਾਂਗੇ।
ਹੱਲ ਤੇ ਲੱਭੋਗੇ, ਲੇਕਿਨ ਕਿਆ ਰਿਕਵਰੀ ਦਾ ਆਪਸ਼ਨ ਵੀ ਹੈਗਾ ਕਿ ਰਿਕਵਰੀ ਵੀ ਕਰਾਈ ਜਾਏ ਜਿਹੜੇ ਫੰਡ ਜਿਹੜੇ ਨੇ?
ਮੈਂ ਕਹਿੰਦਾ ਜਦੋਂ ਬੰਦਾ ਫਸ ਗਿਆ ਨਾ ਜੀ, ਸਭ ਕੁਝ ਹੋ ਸਕਦਾ। ਜਦੋਂ ਇਨਕੁਆਇਰੀ ਚੱਲੂਗੀ ਸਭ ਕੁਝ ਹੋ ਸਕਦਾ। ਜਿੱਥੇ ਵੀ ਜਿਸ ਸਟੇਜ ਤੇ ਜਿਹੋ ਜਿਹਾ ਵੀ ਉਹਨੇ ਦੋਸ਼ ਕੀਤਾ ਹੋਊਗਾ, ਉਹ ਲਾਜ਼ਮੀ ਉਹਨੂੰ ਭੁਗਤਣਾ ਪਊਗਾ। ਪਹਿਲਾਂ ਕਿਹੜਾ ਨਹੀਂ ਭੁਗਤਿਆ ਲੋਕਾਂ ਨੇ, ਕਾਂਗਰਸੀਆਂ ਨੇ। ਬਿਲਕੁਲ ਚਾਹੀਦਾ, ਮੈਂ ਤੁਹਾਡੀ ਤਾਇਦ ਕਰਦਾ ਇਸ ਗੱਲ ਦੀ ਇਸ ਕੈਮਰੇ ਸਾਹਮਣੇ, ਇਹ ਬਿਲਕੁਲ ਹੋਣਾ ਚਾਹੀਦਾ। ਔਰ CM ਸਾਹਿਬ ਨੂੰ, CM ਸਾਹਿਬ ਦੇ ਨੋਟਿਸ ਤੇ ਅੱਵਲ ਤਾਂ ਆ ਗਿਆ ਹੋਊਗਾ, ਜੇ ਨਹੀਂ ਤਾਂ ਅਸੀਂ ਲਿਆਵਾਂਗੇ।
ਚਲੋ, ਵੱਡੀ ਗੱਲ ਆਖੀ ਹੈ ਇਹਨਾਂ ਨੇ ਕਿ ਸਮਾਰਟ ਸਿਟੀ ਤੇ ਜਿਸ ਘੋਟਾਲੇ ਦੀ ਗੱਲ ਕੀਤੀ ਜਾਂਦੀ ਹੈ ਉਸ ਦੀ ਜਾਂਚ ਕਰਵਾਈ ਜਾਊਗੀ, ਦੋਸ਼ੀਆਂ ਖਿਲਾਫ ਕਾਰਵਾਈ ਹੋਏਗੀ, ਫੰਡਾਂ ਦੀ ਰਿਕਵਰੀ ਵੀ ਕਰਾਈ ਜਾਏਗੀ ਜੇਕਰ ਦੋਸ਼ ਸਾਬਿਤ ਹੁੰਦੇ ਨੇ। ਵੇਖਣ ਵਾਲੀ ਗੱਲ ਰਹੇਗੀ ਕਿ ਹੁਣ ਜਿਸ ਢੰਗ ਦੇ ਨਾਲ ਇਹ ਗਰੰਟੀਆਂ ਦੇ ਰਹੇ ਨੇ ਕਿ ਇਸ ਹਲਕੇ ਦੀ ਦਿਸ਼ਾ ਤੇ ਦਸ਼ਾ ਦੋਨੋਂ ਸੁਧਾਰੀਆਂ ਜਾਣਗੀਆਂ, ਕਿਆ ਉਸ ਗਰੰਟੀ ਦੇ ਉੱਪਰ ਇੱਥੋਂ ਦੀ ਜਨਤਾ 10 ਤਰੀਕ ਨੂੰ ਮੋਹਰ ਲਾਂਦੀ ਹੈ? ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, dainiksavera TV, Jalandhar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।